ਇਹਨਾਂ ਨੇ ਇੱਕ ਗੈਂਗ ਬਣਾਇਆ ਸੀ ਪੰਗ ਮੈਂਬਰੀ ਗੈਂਗ ਸੀ ਇਹ। ਮੁਦਵੀਂ ਚਿਹੋ ਪਸਤੌਲੀ ਨੋਕ ਤੇ ਜਿਹੜਾ ਹਾਈਵੇ ਤੋਂ ਗੱਡੀਆਂ ਖੋਹਦੇ ਸੀਗੇ। ਹਾਈਵੇ ਤੋਂ ਸਨੇਚਿੰਗ ਕਰਦੇ ਸੀਗੇ। ਇਹਦੇ ਵਿੱਚ ਇਹਨਾਂ ਨੇ ਜੋ ਘੋਣੇ ਦੀ ਹੋਲੀ ਕੋਸ਼ਿਸ਼ ਅਸੀਂ ਕੀਤੀ ਹੈ। ਉਸ ਤੋਂ ਇਹਨੇ ਪੰਦ ਵਰਦਤਨ ਜਿਹੜੀਆਂ ਹੈਗੀਆਂ ਪਸਤੌਲੀ ਨੋਕ ਤੇ ਇਹਨਾਂ ਪੰਜਾਂ ਮੁੰਡਿਆਂ ਨੇ ਕੀਤੀਆਂ ਹੈਗੀਆਂ। ਇਹਨਾਂ ਨੇ ਪਹਿਲਾਂ ਇੱਕ ਸਵਿਫਟ ਕਾਰ ਜਿਹੜੀ ਸੀ ਇਹਨਾਂ ਦੇ ਲੰਦ ਤੋਂ ਕੋਈ ਸੀਗੀ। ਪਸਤੌਲੀ ਨੋਕ ਤੇ ਉਸ ਤੋਂ ਬਾਅਦ ਉਹ ਦਲਿਸਯੁਕਤ ਆ ਗਿਆ ਉਹਦੇ ਨਾਲ ਹੀ ਇਹਨਾਂ ਨੇ ਬਾਤਾਂ ਜਿਹੜੀ I20 ਦੀ ਕੀਤੀ ਲਗੀ ਹੈ ਉਹ ਸਾਡੇ ਸੁਵਾਨਪ ਕੀਤੀ ਸੀ ਉੱਥੇ ਪੱਤਰ ਰਜਿਸਟਰ ਹੋਇਆਗਾ ਜਿਲੰਦਰ ਕਪਾੜਪੁਰ ਸੀ ऑलरेडी ਪੱਤਰ ਰਜਿਸਟਰ ਹੈਗਾ ਉਸ ਤੋਂ ਇਲਾਵਾ ਇਹਨਾਂ ਨੇ ਇੱਕ ਮੈਡੀਕਲ ਸਪੋਰਟ ਜਹਾ ਤਰਮਤਨ ਉਥੋਂ ਉਹਨਾਂ ਦੇ ਪੈਸੇ ਵੀ ਕੋਈ ਕਿਸੇ ਪਸਤਾਵ ਦਿਨੋਂ ਇਸ ਤੋਂ ਇਲਾਵਾ ਇਹਨਾਂ ਨੇ ਚੰਪੌਰ ਸਾਹਿਬ ਤੋਂ ਪਸਤਾਵ ਦਿਨੋਂ ਤੇ ਕੋਈ ਕੀਤੀ ਹੈ ਫਿਜ਼ਿਓਗ੍ਰਾਫ ਤੋਂ ਪਸਤਾਵ ਦਿਨੋਂ ਤੇ ਕੋਈ ਕੀਤੀ ਹੈਗੀ ਹੈ ਇਹ ਉਹਨਾਂ ਤੱਕੇ ਸ਼ੀਵਾਲਾ ਤੱਕ ਇਹ ਮੁੱਢਲੀ ਬੁਸ਼ੀਸ਼ ਤੇ ਸਾਡੇ ਕੋਲ ਪਹੁੰਚਿਆ ਜਿਵੇਂ ਅਸੀਂ ਪੁਲਿਸ ਦੇ ਨੁਕਤੇ 55 ਬੰਦਿਆਂ ਨੇ ਜਿਹੜੀਆਂ ਕੋਕੀਤੀਆਂ ਗਈਆਂ ਔਰ ਇਹ ਬੰਦਾ ਆਪ ਜਿਹੜਾ ਹੈਗਾ ਇੱਕ ਕ੍ਰਿਮਨ ਪ੍ਰਵਿਰਤੀ ਦਾ ਬੰਦਾ ਹੈਗਾ ਇਹਦੇ ਖਿਲਾਫ ਪਹਿਲਾਂ ਵੀ 3 ਮੁਕੱਦਮੇ ਰਜਿਸਟਰ ਹੈਗੇ ਔਰ 10ਵੇਂ ਮਹੀਨੇ ਜਿਹੜਾ ਇਹ ਜੇਲ ਤੋਂ ਬਾਹਰ ਆਇਆ ਸੀਗਾ ਮਨਜੋਗ ਡੀਜੀਪੀ ਸਾਹਿਬ ਜੀ ਅਤੇ ਸ਼੍ਰੀ ਗੌਰਵ ਪੂਰਾ ਜੀ ਐਸਐਸਪੀ ਕੂਥਲਾ ਵੱਲੋਂ ਸਮਾਜ ਲੋਕ ਦੀ ਅੰਸਰਬੋ ਜੋ ਨਹਿਮ ਚਲਾਈ ਜਾ ਰਹੀ ਹੈ ਉਹਦੇ ਤਹਿਤ ਸੀਏ ਕੂਥਲਾ ਅਤੇ ਡੀਐਸਪੀ ਕਲੱਬ ਵੱਲੋਂ ਇੱਕ ਗੈਂਗ ਦਾ ਪਰਦਾਫਾਸ਼ ਕੀਤਾ ਗਿਆ ਹੈ ਜਿਹਦੇ ਵਿੱਚ ਇੱਕ ਲੜਕੇ ਨੂੰ ਅਸੀਂ ਅਰੈਸਟ ਕੀਤਾ ਹੈਗਾ ਕਰਨਵੀਰ ਜਿਹਦਾ ਨਾਮ ਨੇਗਾ ਝੋਲਾ ਸਾਹਿਬ ਤੋਂ ਮਗਰ ਤੰਤੰਨ ਵਿਸ਼ਟਿਕ ਦਾ ਹੈਗਾ ਇਹਨਾਂ ਨੇ ਇੱਕ ਗੈਂਗ ਬਣਾਇਆ ਸੀ ਪੰਜ ਮੈਂਬਰੀ ਗੈਂਗ ਸੀ ਇਹ ਉਹਦੇ ਵਿੱਚ ਇਹੋ ਪਿਸਤੌਲ ਦੀ ਨੋਕ ਤੇ ਜਿਹੜਾ ਹਾਈਵੇ ਤੋਂ ਗੱਡੀਆਂ ਖੁੰਦੇ ਸੀਗੇ ਹਾਈਵੇ ਤੋਂ ਸਨੇਚਿੰਗ ਕਰਦੇ ਸੀਗੇ ਇਹਦੇ ਵਿੱਚ ਇਹਨਾਂ ਨੇ ਜੋ ਘੋਣਾ ਦੀ ਮੁੱਢਲੀ ਕੋਸ਼ਿਸ਼ ਅਸੀਂ ਕੀਤੀ ਹੈ ਉਸ ਤੋਂ ਇਹਨੇ ਪੰਜ ਵਾਰ ਦਤਾਂ ਜੜੀਆਂ ਹੋਇਆਂ ਗਈਆਂ ਪਿਸਤੌਲ ਦੀ ਨੋਕ ਤੇ ਇਹਨਾਂ ਪੰਜਾਂ ਮੁੰਡਿਆਂ ਨੇ ਕੀਤੀਆਂ ਹੈਗੀਆਂ ਇਹਨਾਂ ਨੇ ਪਹਿਲਾਂ ਇੱਕ ਸਵਿਫਟ ਕਾਰ ਜਿਹੜੀ ਸੀ ਇਹ ਜਲੰਧਾ ਤੋਂ ਕੋਈ ਸੀਗੀ ਪਿਸਤੌਲ ਦੀ ਨੋਕ ਤੇ ਉਸ ਤੋਂ ਬਾਅਦ ਉਹ ਜਿਹੜੀ ਸਵਿਫਟ ਕਾਰ ਹੈਗੀ ਆ ਉਹਦੇ ਨਾਲ ਹੀ ਇਹਨਾਂ ਨੇ ਵਾਰਦਾਤ ਜਿਹੜੀ I20 ਦੀ ਕੀਤੀ ਹੈਗੀ ਉਹ ਸਾਡੇ ਸੁਵਨਪੁਰ ਕੀਤੀ ਸੀ ਉੱਥੇ ਪਰਚਾ ਰਜਿਸਟਰ ਹੋਇਆਗਾ ਜਿਲੰਦਰ ਕਟਾਰਪੁਰ ਸੀ ਵੀ ਆਲਰੇਡੀ ਪਰਚਾ ਰਜਿਸਟਰ ਹੈਗਾ ਉਸ ਤੋਂ ਇਲਾਵਾ ਇਹਨਾਂ ਨੇ ਇੱਕ ਮੈਡੀਕਲ ਸਟੋਰ ਹੈਗਾ ਦਰਮਤੰਨ ਉਥੋਂ ਪੈਸੇ ਦੀ ਕੋਈ ਕੀਤੀ ਸੀ ਪਸਤੌ ਦੇ ਨੁਕਤੇ ਇਸ ਤੋਂ ਇਲਾਵਾ ਇਹਨਾਂ ਨੇ ਚਮਕੌਰ ਸਾਹਿਬ ਤੋਂ ਪਸਤੌ ਦੇ ਨੁਕਤੇ ਕੋਈ ਕੀਤੀ ਹੈ ਫਿਰ ਜਗਰਾਉਂ ਤੋਂ ਪਸਤੌ ਦੇ ਨੁਕਤੇ ਕੋਈ ਕੀਤੀ ਹੈਗੀ ਹੈ ਕਿ ਮੰਤਾਕੇ ਸ਼ੇਬਾ ਦਾ ਜਿਹੜਾ ਮੁੱਢਲੀ ਕਸ਼ਿਸ਼ ਤੇ ਸਾਡੇ ਕੋਲ ਖੁੱਲਿਆ ਹੈ ਕਿ ਅਸੀਂ ਇੱਕ ਸਟਾਫ ਦੇ ਨੁਕਤੇ ਪੰਜਾਬ ਬੰਦਿਆਂ ਨੇ ਜਿਹੜੀ ਐ ਖੋਹ ਕੀਤੀਆਂ ਹੈ ਔਰ ਇਹ ਬੰਦਾ ਆਪ ਜਿਹੜਾ ਹੈਗਾ ਇਹ ਕ੍ਰਿਮਨਲ ਪ੍ਰਵ੍ਰਤੀ ਦਾ ਬੰਦਾ ਹੈਗਾ ਇਹਦੇ ਖਿਲਾਫ ਪਹਿਲਾਂ ਵੀ ਤਿੰਨ ਮਾਮਲੇ ਰਜਿਸਟਰ ਹੈਗੇ ਔਰ 10ਵੇਂ ਮਹੀਨੇ ਇਹ ਜਿਹੜਾ ਕੀ ਜੇਲ ਤੋਂ ਬਾਹਰ ਆਇਆ ਸੀਗਾ ਇਹਦੇ ਖਿਲਾਫ ਦੋ ਨਾ ਐਂਡੀਪੀਐਸ ਐਕਟਰ ਔਰ ਜਿਹੜੇ ਸਨੇਚਿੰਗ ਦੇ ਪਰਚੇ ਦਰਜ ਹੈਗੇ ਉਸ ਤੋਂ ਬਾਅਦ ਇਹਨਾਂ ਨੇ ਇਹਨੇ ਨਵੰਬਰ ਦਸੰਬਰ ਦੇ ਵਿੱਚ ਆ ਕੇ ਆਪਣਾ ਇੱਕ ਕੰਮ ਕਰ ਲਿਆ ਔਰ ਗੈਂਗ ਦੇ ਵਿੱਚ ਪੰਜ ਬੰਦੇ ਆਪਣੇ ਤੋਂ ਇਲਾਵਾ ਚਾਰ ਬੰਦੇ ਹੋਰ ਸ਼ਾਮਿਲ ਕੀਤੇ ਔਰ ਇਹ ਲਗਾਤਾਰ 1-2 ਮਹੀਨੇ ਤੋਂ ਲਗਾਤਾਰ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈਗਾ ਇਹ ਸਾਡੀ ਸੀ ਇਨਸਪੈਕਟਰ ਜਾਂ ਤੇ ਡੀਐਸਪੀ ਕੋਲ ਦੀ ਟੀਮ ਨੇ ਇਹਦੇ ਵਿੱਚ ਬਹੁਤ ਸ਼ਲਾਘਾ ਦੇ ਕੰਮ ਕੀਤਾ ਹੈਗਾ ਕਿ ਇਹ ਜਿਹੜਾ ਗੈਂਗ ਹੈਗਾ ਇਹਨੂੰ ਵਸਪੀ ਦਿੱਤਾ ਹੈਗਾ ਇਹਦੇ ਵਿੱਚ ਇੱਕ ਵਿਅਕਤੀ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਇਹਦੇ ਕੋਲੋਂ ਇੱਕ 스ਵਿਫਟ ਕਾਰ ਜਿਹੜੀ ਖੋਹ ਕੀਤੀ ਹੋਈ ਹੈ ਇੱਕ ਪਿਸਤਲ ਜਿਹੜਾ ਅਸਲਾ ਹੈਗਾ ਔਰ ਇੱਕ ਘਟੌਣਾ ਪਿਸਟਲ ਹੈਗਾ ਇੱਕ ਮੋਬਾਈਲ ਫੋਨ ਜਿਹੜਾ ਸਨੇਚ ਕੀਤਾ ਸੀਗਾ ਉਹ ਅਸੀਂ ਹੁਣ ਤੱਕ ਬਰਾਮਦ ਕੀਤੇ ਆ ਬਾਕੀ ਜਿਹੜੇ ਹੋਰ ਹੈਗੇ ਆ ਲੜਕੇ ਦੇ ਨਾਲ ਆ ਉਹਨਾਂ ਤੇ ਅਸੀਂ ਫੋਕਸ ਕੀਤਾ ਹੈ ਬਾਕੀ ਵਕੀਮਾ ਅਸੀਂ ਬਣਾਈ ਹੋਈਆਂ ਕਿ ਉਹਨਾਂ ਤੇ ਰੇਡ ਜਿਹੜੇ ਆਗੇ ਅਸੀਂ ਕਰਦੇ ਸਰ ਇਹ ਨਸ਼ੇ ਦੀ ਆਦੀ ਸੀ ਹਾਂ ਨਸ਼ਾ ਵੀ ਕਰਦੇ ਆ ਸਰ ਇਹਨੇ ਜਿਹੜਾ ਗੈਂਗ ਲਾਇਆ ਇਹ ਖੁਦ ਕ੍ਰਿਮਨਲ ਬੈਕਗ੍ਰਾਉਂਡ ਦਾ ਹੈ ਜਿਹੜੇ ਬਾਕੀ ਦੰਦੇ ਆ ਉਹ ਵੀ ਕ੍ਰਿਮਨਲ ਬੈਕਗ੍ਰਾਉਂਡ ਦੇ ਉਹਨਾਂ ਦਾ ਅਸੀਂ ਚੈੱਕ ਕਰਦਾ ਹੈਗੇ ਆ ਉਨ੍ਹਾਂ ਦੇ ਨਾਮ ਤੁਹਾਡੇ ਕੋਲ ਆ ਗਿਆ ਹੈਗਾ ਜਿਹੜੇ ਅਸੀਂ ਕਰ ਰਹੇ ਹਾਂ ਉਹਨਾਂ ਤੇ ਵੀ ਸਾਡੀ ਸਰਵੇਲੈਂਸ ਹੈਗੀ ਹੈ ਉਹ ਵੀ ਜਦੋਂ ਉਹਨਾਂ ਅਰੈਸਟ ਅਸੀਂ ਕਰਾਂਗੇ ਫਿਰ ਤੁਹਾਡੇ ਨੋਟਿਸ ਕਿ ਲਾਵਾਂਗੇ ਸਾਰਾ ਨਾਮ ਵੀ ਉਹਨਾਂ ਦਾ ਔਰ ਉਹਨਾਂ ਦੇ ਖਿਲਾਫ ਜਿਹੜੇ ਇਹ ਇਹਦੇ ਵਿੱਚ ਕੋਈ ਵੀ ਇਨਵੈਸਟੀਗੇਸ਼ਨ ਚਾਹੀਦੀ ਨਾ ਦੀ ਮੁਦਕਾਤ ਜੈਂਗ ਦੇ ਬੰਦੇ ਨਾਲ ਕਿੱਦਾਂ ਹੋਈ ਹੈ ਕਿ ਉਹ ਜੇਲ੍ਹ ਦੇ ਵਿੱਚ ਵੀ ਇਕੱਠੇ ਹੋਏ ਆ ਇਹਦੇ ਨਾ ਔਰ ਬਾਹਰ ਵੀ ਜਿਹੜੇ ਤੁੰਤਲ ਪੱਟੀ ਦੇ ਰਹਿਣ ਵਾਲੇ ਹੈਗੇ ਆ ਉਥੇ ਉਹਨਾਂ ਵਿੱਚ ਵਿੱਚ ਇਹ ਲੋਕੀ ਵਾਲੀ ਗੋਸਤੀ ਹੈਗੀ ਤਾਂ ਕੱਟ ਕੇ ਕਿਸੇ ਵੱਡੇ ਗੈਂਗ ਨਾਲ ਇਹਨਾਂ ਦਾ ਕੋਈ ਕਨੈਕਸ਼ਨ ਲੰਬਾ ਹੈ ਇਨਵੈਸਟਿਗੇਟ ਇਹਨਾਂ ਸਿਰਾਂ ਗੈਂਗ ਸਾਰੇ ਲੁੱਟਖੋਨ ਕਰਦੇ ਸੀ ਜਾਂ ਮਸ਼ੀਨਾਂ ਦਾ ਵੀ ਵਪਾਰ ਕਰਦੇ ਸੀ ਨਸ਼ਾ ਵੀ ਸਪਲਾਈ ਕਰਦੇ ਸੀ ਇਹ ਲੁੱਟਖੋਨ ਹੁਣ ਤੱਕ ਜਿਹੜੀ ਮੁੱਲੀ ਤਤਤੀਸ਼ਾਹੀ ਹੈਗੀ ਆ ਉਹਦੇ ਵਿੱਚ ਇਹ ਪਿਸਤੌਲ ਦੀ ਨੋਕ ਤੇ ਹਾਈਵੇ ਤੇ ਵਰਤਤਾ ਕਰਦੇ ਸੀ ਤੇ ਇਹਨਾਂ ਕੋਲ ਇੱਕ ਖੰਡੌਣਾ ਪਿਸਤੌਲ ਦਾ ਦਾਵਾ ਕਰਦੇ ਸਿਆ ਇਹ ਕਸਲ ਪਿਸਤੌਲ ਹੈਗਾ ਸਾਡੇ ਵੀ ਇਹਨਾਂ ਨੇ ਵਾਅਦਾ ਕੀਤਾ ਸੀ 15 ਤਰੀਕ ਨੂੰ ਇਹਨਾਂ ਨੇ ਆਈ 20 ਗੱਡੀ ਕੋ ਇਸੇ ਸਵਾਲ ਬਰਤੋਂ ਤੁਹਾਨੂੰ ਯਾਦ ਹੋਵੇਗਾ ਉਹਦੇ ਤਹਿਤ ਹੀ ਅਸੀਂ ਇਹਨਾਂ ਦਾ ਪਿੱਛਾ ਕਰ ਰਹੇ ਸੀਗੇ ਸਾਡੀ ਟੀਮਾਂ ਕਾਫੀ ਦਿਨ ਤੋਂ ਲੱਗੀ ਹੋਈਆਂ ਸੀ ਔਰ ਇਹਨਾਂ ਨੂੰ ਇਹ ਸਫਲਤਾ ਕੱਲ ਮਿਲੀ ਹੈ ਔਰ ਕੱਲ ਅਸੀਂ ਇਹਨੂੰ ਅਰੈਸਟ ਕੀਤਾ ਹੈ ਰਿਮਾਂਡ ਇਹਨ ਦਾ ਰਿਮਾਂਡ ਇਹਨ ਦਾ ਕਿੰਨੇ ਦਿਨ ਦਾ ਮੈਨੂੰ ਦੋ ਦਿਨ ਦਾ ਹਾਂ ਜੀ ਕਿਉਂ ਦਾ ਜਿਹੜੀ I20 ਇਹਨਾਂ ਨੇ ਕੋਈ ਸੀ ਉਸੇ ਤੇ ਸਾਰੀਆਂ ਗੱਲਾਂ ਕਰ ਦਿੱਤੀਆਂ ਪਹਿਲਾਂ ਜਿਹੜੀ ਸਿਫਟ ਕੋਈ ਸੀ ਸਿਫਟ ਤੇ ਕਰਦੇ ਸੀ ਉਸ ਤੋਂ ਬਾਅਦ ਸਿਫਟ ਜਿਹੜੀ ਹੈਗੀ ਔਰ ਸਾਡੇ ਨੈਟ ਆ ਗਈ ਹੈ ਉਸ ਤੋਂ ਬਾਅਦ ਜਿਹੜੀ I20 ਇਹਨਾਂ ਨੇ ਕੋਈ ਉੱਤੇ ਕਰ ਰਹੇ ਸਾਰਾ